ਹਾਂਜੀ, ਆਹ ਦੇਖ ਸਕਦੇ ਹੋ ਜੀ ਤੁਸੀਂ, ਇਹ ਹੈ ਜੀ ਸਾਡੇ ਭੂਆ ਜੀ ਦਾ ਦੋਹਤਾ। ਤੇ ਇਹਨੂੰ ਹੁਣੇ ਮੈਂ ਪੁੱਛਿਆ ਕਿ ਤੂੰ ਕੀ ਕਰਨਾ? ਕਹਿੰਦਾ ਜੀ ਮੈਂ ਲਾਅ ਕਰ ਰਿਹਾ ਤੇ ਬਸ ਟਾਈਮ ਪਾਸ। ਮੈਂ ਕਿਹਾ ਕਿਉਂ ਟਾਈਮ ਪਾਸ ਕਿਉਂ ਕਰ ਰਹੇ ਹਾਂ, ਵੀ ਤੂੰ ਅੱਗੇ ਲਾਅ ਕਿਉਂ ਨਹੀਂ ਕਰਨਾ ਚਾਹੁੰਦਾ? ਕਹਿੰਦਾ ਮੈਂ ਕਰਨੀ ਹੈ ਖੇਤੀ। ਮੈਂ ਕਿਹਾ ਜੀ ਖੇਤੀ ਕਰਨੀ ਹੈ, ਚਲੋ ਉਹ ਤਾਂ ਬਹੁਤ ਚੰਗੀ ਗੱਲ ਹੈ ਜੇ ਤੂੰ ਖੇਤੀ ਕਰਨੀ ਹੈ, ਪਰ ਇਹ ਤੇਰੇ ਜ਼ਿਹਨ 'ਚ ਕਿਵੇਂ ਆਇਆ? ਤੇ ਭੂਆ ਜੀ ਦੇ ਬੇਟੀ ਵੀ ਹੱਸਣ ਲੱਗ ਗਏ ਵੀ ਤੂੰ ਅੱਗੇ ਕੁਝ ਕਰਨਾ ਨਹੀਂ ਚਾਹੁੰਦਾ। ਉਹ ਕਹਿੰਦਾ ਨਹੀਂ ਜੀ ਮੈਂ ਖੇਤੀ ਕਰੂੰਗਾ। ਮੈਂ ਫਿਰ ਉਹਨੂੰ ਥੋੜ੍ਹਾ ਪੁਸ਼ ਵੀ ਕੀਤਾ, ਮੈਂ ਕਿਹਾ ਜੀ ਖੇਤੀ ਵੀ ਕਿਹੜਾ ਮਾੜੀ ਚੀਜ਼ ਹੈ। ਤੇ ਭੂਆ ਜੀ ਦੀ ਬੇਟੀ ਨੇ ਜਿਹੜੀ ਇੱਕ ਗੱਲ ਕੀਤੀ ਹੈ ਉਹ ਬੜੀ ਦਿਲ ਨੂੰ ਛੂਹਣ ਵਾਲੀ ਹੈ, ਤੇ ਮੈਂ ਵੀ ਸੋਚਿਆ ਕਿ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਖੇਤੀ ਹੈ ਇਹ ਇਕੱਲੀ ਖੇਤੀ ਨਹੀਂ, ਇਹ ਜੀ ਸੰਤਪੁਣਾ। ਇੱਕ ਮੈਂ ਸ਼ਬਦ ਨੂੰ ਫਿਰ ਦੁਬਾਰੇ ਬੋਲੂੰਗਾ, ਉਹ ਕਹਿੰਦੇ ਇਕੱਲੀ ਇਹ ਖੇਤੀ ਨਹੀਂ ਹੈ, ਇਹ ਹੈ ਸੰਤਪੁਣਾ। ਵੀ ਇਹਦੇ ਵਿੱਚੋਂ ਇੱਕ ਜਿਵੇਂ ਇੱਕ ਸੰਤ ਸੋਚਦਾ, ਜੋ ਆਪਦੇ ਵਿਚਾਰ ਰੱਖਦਾ, ਗੁਰਦੁਆਰਾ ਸਾਹਿਬ ਵੀ ਸਾਹਮਣੇ ਆ ਗਏ, ਜਿਵੇਂ ਇੱਕ ਸੰਤ ਆਪਦਾ ਜਿਹੜਾ ਨਿਤਨੇਮ ਕਰਦਾ ਤੇ ਆਪਦੇ ਦਸਾਂ ਨੌਵਾਂ ਦੀ ਕਿਰਤ ਕਰਦਾ ਤੇ ਫਿਰ ਉਹ ਜਲ ਪਾਣੀ ਛਕਦਾ ਤੇ ਕੋਈ ਉਹਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੁੰਦਾ, ਕੋਈ ਉਹਦੀ ਜਿਹੜੀ ਹੈਗੀ ਹੈ ਆਪਣੀ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਟਸਲ ਨਹੀਂ ਹੈਗੀ, ਤੇ ਬਿਲਕੁਲ ਉਸ ਤਰ੍ਹਾਂ ਹੀ ਜਿਹੜਾ ਸੰਤ ਵਾਂਗੂ ਹੀ ਇੱਕ ਕਿਸਾਨ ਦੀ ਜਿਹੜੀ ਹੈਗੀ ਹੈ ਕਿਰਤ ਹੁੰਦੀ ਹੈ। ਤੇ ਮੈਂ ਕਿਹਾ ਮੈਂ ਜ਼ਰੂਰ ਤੁਹਾਡੇ ਨਾਲ ਇਹ ਜਿਹੜੀ ਹੈਗੀ ਹੈ ਵਿਚਾਰ ਸਾਂਝੇ ਕਰਾਂ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹ ਖੇਤੀ ਨਾਲੋਂ ਟੁੱਟਦੇ ਜਾ ਰਹੇ ਹੈ। ਤੇ ਹਾਂ ਗਿਆਨੀ, ਕਿੰਨਾ ਕੁ ਰਹਿ ਗਿਆ?
ਬਸ ਥੋੜਾ ਹੀ ਰਹਿ ਗਿਆ।
ਥੋੜਾ ਰਹਿ ਗਿਆ, ਚਲੋ।
ਉੱਤੇ ਗੱਟਾ ਭਰ ਕੇ ਰੱਖਣਾ, ਥੋੜੀ ਘੱਟ ਲੱਗ ਰਹੀ ਹੈ।
ਅੱਛਾ, ਇਹ ਤਵੀਆਂ ਕਹਿੰਦੇ ਵੀ ਥੱਲੇ ਘੱਟ ਡੂੰਘੀਆਂ ਜਾ ਰਹੀਆਂ, ਵੀ ਇਹਦੇ ਉੱਪਰ ਆਪਾਂ ਮਿੱਟੀ ਦੇ ਦੋ ਗੱਟੇ ਸਿੱਟ ਦਿੰਨੇ ਆ, ਤੇ ਉਹ ਗੱਟੇ ਰੱਖਣ ਲੱਗੇ ਸੀ। ਹਾਂਜੀ, ਆਹ ਦੇਖੋ ਜੀ ਤੁਸੀਂ ਪਰਾਲੀ ਜਿਹੜੀ ਆਪਣੀ ਗੱਲ ਹੋਈ ਸੀਗੀ, ਪਰਾਲ ਆ ਜਿਹੜਾ ਉੱਪਰ ਜਿਹਨੂੰ ਆਪਾਂ ਝੋਨੇ ਦੇ ਉੱਪਰ ਉੱਪਰ ਲਾਈਨਾਂ ਬਣਦੀਆਂ, ਉਹ ਇੱਥੇ ਰੱਖ ਦਿੱਤੀਆਂ। ਆਹ ਵਿੱਚ ਗਲਾ ਰਹੇ ਆ, ਤੁਹਾਨੂੰ ਆਹ ਬੁੱਚੜਾਂ ਤੋਂ ਪਤਾ ਲੱਗ ਹੀ ਰਿਹਾ ਜੀ। ਮੈਂ ਕਿ ਇਹਨੂੰ ਵੀ ਚੌਰ ਲਾ ਦੇ। ਤੇ ਇੱਥੇ ਆਪਾਂ ਸਰੋਂ, ਦੂਸਰਾ ਹੈਗਾ ਜੀ ਇਹਦੇ 'ਚ ਜੌਂ ਤੇ ਆਲੂ ਤੇ ਗਾਜਰਾਂ, ਗਾਜਰਾਂ ਦਾ ਪੀਵਾਂਗੇ ਆਪਾਂ ਜੂਸ ਤੇ ਆਪਦੇ ਮਾਂ-ਬਾਪ ਨੂੰ ਵੀ ਪਿਆਵਾਂਗੇ ਜੀ। ਉਹ ਮੁੱਲ ਲੈ ਕੇ ਕੋਈ ਚੀਜ਼ ਖਾ ਕੇ ਬਾਹਲੇ ਖੁਸ਼ ਨਹੀਂ ਹੁੰਦੇ, ਉਹਨਾਂ ਨੂੰ ਐਂ ਜੇ ਲੱਗਦਾ ਹੁੰਦਾ ਵੀ ਘਰ ਦੀ ਚੀਜ਼ ਜਿਹੜੀ ਹੈ ਉਹੀ ਖਾਧੀ ਜਾਏ ਤੇ ਉਹਦੇ 'ਚ ਹੀ ਬਰਕਤ ਹੈ। ਤੇ ਆਪਾਂ ਉਹਨਾਂ ਦੇ ਫਲਸਫੇ ਤੇ ਆਹ ਗੁਰੂਆਂ ਦੇ ਸਿਧਾਂਤ ਤੇ ਚੱਲਣਾ ਤੇ ਘਾਟਾ ਨਹੀਂ ਆਉਂਦਾ। ਇਹਦੀ ਜਿਹੜੀ ਹੈ ਲਿਖਤ ਲੈ ਲਓ ਮੇਰੇ ਤੋਂ, ਘਾਟਾ ਨਹੀਂ ਪੈਂਦਾ ਤੁਹਾਨੂੰ।